ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਅੰਦਰ ਸੁਭਾਇਮਾਨ ਵਡਭਾਗੀ ਸਤਸੰਗੀ ਜਨੋ, ਸਿਮਰ ਫਤਿਹ ਪ੍ਰਵਾਨ ਕਰੋ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਮਾਰੂ ਦੇ ਅੰਦਰ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੀ ਪਾਵਨ ਬਾਣੀ, ਇਹਦੀ ਵਿਚਾਰ ਲੜੀਵਾਰ ਆਪਾਂ ਸਰਵਣ ਕਰ ਰਹੇ ਹਾਂ। ਸ਼ਬਦ ਦਾ ਸਰੂਪ ਹੈ ਅਸ਼ਟਪਦੀਆਂ ਦੇ ਰੂਪ ਵਿੱਚ। ਅੰਗ 1009 ਤੇ ਚਾਰ ਪੌੜੀਆਂ ਤੱਕ ਸਤਿਗੁਰਾਂ ਨੇ ਵਿਚਾਰ ਦੀ ਸੇਵਾ ਲਈ ਸੀ। ਸਤਿਗੁਰੂ ਸਮਝਾ ਰਹੇ ਸਨ ਚੌਥੀ ਪੌੜੀ 'ਚ ਕਿ ਇਹ ਮਨ ਇੱਕ ਸੱਪ ਹੈ। ਉਦਾਹਰਨ ਦਿੱਤੀ ਸਾਹਿਬਾਂ ਨੇ ਵੀ ਮੰਨ ਲਓ ਕੋਈ ਸੱਪ ਨੂੰ ਪਟਾਰੀ ਵਿੱਚ ਪਾ ਲਏ, ਪਰ ਪਟਾਰੀ ਵਿੱਚ ਪਾਉਣ ਤੋਂ ਬਾਅਦ ਵੀ ਭਾਵੇਂ ਉਹ ਸਪੇਲੇ ਦੇ ਹੱਥਾਂ ਵਿੱਚ ਹੋਵੇ ਤਾਂ ਵੀ ਉਹਦੇ ਅੰਦਰ ਆਪਣਾ ਜ਼ਹਿਰ ਜਿਹੜਾ ਹੈ ਉਹ ਉਗਲਦਾ ਰਹਿੰਦਾ ਹੈ। ਜ਼ਹਿਰ ਉਹਨੂੰ ਗੁੱਸਾ ਵੀ ਦਿੰਦਾ ਹੈ, ਡੰਗ ਮਾਰਨ ਵਾਸਤੇ ਉਤਾਵਲਾ ਰਹਿੰਦਾ ਹੈ। ਇਸੇ ਤਰ੍ਹਾਂ ਸਾਹਿਬ ਆਖਿਆ, ਕਿਸੇ ਧਾਰਮਿਕ ਭੇਖ ਦੇ ਨਾਲ ਵਿਖਾਵੇ ਦੇ ਤੌਰ ਤੇ ਕਰਮ ਕੀਤਿਆਂ ਇਸ ਮਨੁੱਖੀ ਮਨ ਨੇ ਬਦਲ ਨਹੀਂ ਜਾਣਾ। ਜਿਹੜੇ ਅਸੀਂ ਪਿਛਲੇ ਕੀਤੇ ਕਰਮਾਂ ਦੇ ਸੰਗ੍ਰਹਿ ਨੂੰ ਨਾਲ ਲਈ ਫਿਰਦੇ ਹਾਂ, ਉਹਦਾ ਫਲ ਤੇ ਭੋਗਣਾ ਪੈਣਾ ਹੈ। ਕਿਸੇ ਵੀ ਜੀਵ ਨੂੰ ਉਸ ਦੀ ਕੀਤੀ ਬੁਰਾਈ ਦਾ ਦੋਸ਼ ਨਹੀਂ, ਕਿਉਂਕਿ ਗੁਰੂ ਆਪ ਆਪਣੀ ਰਜ਼ਾ ਵਿੱਚ ਸਾਥੋਂ ਸਾਰਾ ਕੁਝ ਕਰਾ ਰਿਹਾ। ਜਦੋਂ ਗੁਰੂ ਕਿਰਪਾ ਕਰਦਾ ਹੈ, ਫਿਰ ਮਨੁੱਖ ਗੁਰੂ ਦੀ ਸ਼ਰਨ ਪੈਂਦਾ ਹੈ। ਇਹ ਜਿਹੜੀ ਬਾਣੀ ਹੈ, ਨਾਮ ਹੈ, ਇਹਨੂੰ ਸਤਿਗੁਰੂ ਕਹਿ ਰਹੇ ਨੇ ਮਨ ਨੂੰ ਵਸ ਕਰਨ ਵਾਲਾ ਗਾਰੁੜ ਮੰਤਰ ਹੈ। ਜੇ ਇਹਨੂੰ ਪੜ੍ਹ ਲਏ, ਜੇ ਇਹਨੂੰ ਸੁਣ ਲਏ, ਜੇ ਇਹਨੂੰ ਮਨ ਵਿੱਚ ਵਸਾ ਲਏ, ਇਹਨੂੰ ਗੇਝ ਪਾ ਲਏ ਵੀ ਤੂੰ ਰੱਬ ਦਾ ਨਾਮ ਸੁਣਨਾ ਹੀ ਸੁਣਨਾ ਹੈ, ਫਿਰ ਇਹਦੇ ਅੰਦਰ ਸਾਹਿਬ ਆਖਿਆ ਠੰਡ ਪੈ ਜਾਂਦੀ, ਸ਼ਾਂਤੀ ਹੋ ਜਾਂਦੀ ਹੈ। ਇਹ ਉਦਾਹਰਨ ਸੀ ਸੱਪ ਦੇ ਨਾਲ। ਅਗਲੀ ਉਦਾਹਰਨ ਦਿੱਤੀ ਸਤਿਗੁਰਾਂ ਨੇ ਮਗਰਮੱਛ ਦੀ। ਕਹਿਣ ਲੱਗੇ, ਮਗਰਮੱਛ ਫਹਾਈਐ ਕੁੰਡੀ ਜਾਲ ਵਤਾਏ, ਦੁਰਮਤ ਫਾਥਾ ਫਾਹੀਐ ਫਿਰ ਫਿਰ ਪਛੋਤਾਇ, ਜੰਮਣ ਮਰਨ ਨਾ ਸੁਝਈ, ਕਿਰਤ ਨਾ ਮੇਟਿਆ ਜਾਇ। ਮਗਰ ਮੱਛ ਫਹਾਈਐ ਕੁੰਡੀ ਜਾਲ ਵਤਾਏ। ਸਤਿਗੁਰਾਂ ਨੇ ਫਰਮਾਨ ਕੀਤਾ ਇੱਕੋ ਹੀ ਵਿਅਕਤੀ ਦਰਿਆ ਦੇ ਵਿੱਚ ਕੁੰਡੀ ਲਾ ਲਏ। ਪਹਿਲੋਂ ਇਕੱਲੇ ਇਕੱਲੇ ਵਿਅਕਤੀ ਮੱਛੀਆਂ ਫੜਦੇ ਸਨ। ਜਿੱਥੇ ਵੀ ਪਾਣੀ ਹੋਣਾ, ਇੱਕ ਡੋਰ ਦੇ ਨਾਲ ਕੁੰਡੀ ਬਣਾ ਕੇ ਤਿੱਖੀ ਬੰਨ੍ਹ ਕੇ ਉਹਦੇ ਅੱਗੇ ਕੋਈ ਖਾਣ ਵਾਲੀ ਵਸਤੂ ਲਾ ਕੇ ਉਹਨੂੰ ਪਾਣੀ ਵਿੱਚ ਸੁੱਟ ਦੇਣਾ। ਭਾਖੜਾ ਨਹਿਰ ਸਾਡੇ ਨੇੜੇ ਵਗਦੀ, ਉੱਥੇ ਅੱਜ ਵੀ ਵਿਅਕਤੀ ਇਸ ਤਰ੍ਹਾਂ ਦਾ ਕਰਮ ਕਰਦੇ ਵੇਖੇ ਜਾਂਦੇ ਹਨ। ਸਤਿਗੁਰਾਂ ਆਖਿਆ, ਦਰਿਆ ਵਿੱਚ ਕੋਈ ਜਾਲ ਪਾ ਕੇ ਜਾਂ ਕੁੰਡੀ ਨਾਲ ਮਗਰਮੱਛ ਫਸਾ ਲੈਂਦਾ ਹੈ। ਇਹ ਵੱਡਾ, ਇਹਦੇ ਵਾਸਤੇ ਜਾਲ ਲਾਉਣਾ ਪੈਂਦਾ ਹੈ। ਇਸੇ ਤਰ੍ਹਾਂ ਖੋਟੀ ਮੱਤ ਵਾਲਾ, ਭੈੜੀ ਮੱਤ ਵਾਲਾ ਜੀਵ ਜਿਹੜਾ ਹੈ, ਉਹ ਮਾਇਆ ਦੇ ਮੋਹ ਵਿੱਚ ਕਾਬੂ ਆ ਜਾਂਦਾ, ਫਸਿਆ ਰਹਿੰਦਾ, ਵਿਕਾਰ ਕਰਦਾ, ਮੁੜ ਮੁੜ ਪਛਤਾਉਂਦਾ। ਦੁਰਮਤ ਫਾਥਾ ਫਾਹੀਐ, ਫਿਰ ਫਿਰ ਪਛੋਤਾਏ। ਭੈੜੀ ਮੱਤ ਵਿੱਚ ਫੜੇ ਤੇ ਜਦੋਂ ਗੁਨਾਹ ਹੋ ਜਾਂਦਾ ਹੈ, ਮਾਰ ਪੈਂਦੀ, ਸਜ਼ਾ ਭੋਗਦਾ ਸੰਸਾਰ ਤੇ ਰਹਿੰਦਿਆਂ। ਉੱਥੇ ਤੇ ਬਾਅਦ ਚ ਲੇਖਾ ਹੋਵੇਗਾ, ਇੱਥੇ ਵੀ ਭੋਗਦਾ ਜੀ ਮਾੜੀ ਮੱਤ ਵਾਲਾ। ਫਿਰ ਇਹਨੂੰ ਦੁੱਖ ਲੱਗਦਾ ਆਪਣੇ ਆਪ ਨੂੰ, ਆਪਣੇ ਆਪ ਕਦੀ ਕਦੀ ਪਛਤਾਉਂਦਾ ਆਪਣੇ ਕੀਤੇ ਤੋਂ। ਸਤਿਗੁਰਾਂ ਆਖਿਆ, ਜੰਮਣ ਮਰਨ ਨਾ ਸੁਝੇ ਕਿਰਤ ਨਾ ਮੇਟਿਆ ਜਾਏ। ਉਸ ਨੂੰ ਇਹ ਸੁਝਦਾ ਹੀ ਨਹੀਂ ਕਿ ਇਹਨਾਂ ਵਿਕਾਰਾਂ ਦੇ ਕਾਰਨ ਜਨਮ ਮਰਨ ਤੇ ਦਾ ਗੇੜ ਜਿਹੜਾ ਵਿਆਪੇਗਾ, ਮੈਂ ਵਾਰ-ਵਾਰ ਜੰਮਾਂਗਾ, ਵਾਰ-ਵਾਰ ਮੇਰੀ ਮੌਤ ਹੋਏਗੀ। ਤਕਰੀਬਨ ਹਰ ਸ਼ਬਦ ਵਿੱਚ ਸਮਝਾ ਕੇ ਸਤਿਗੁਰੂ ਕਹਿੰਦੇ ਨੇ, ਇਹਦੇ ਵੱਸ ਵਿੱਚ ਕੁਝ ਨਹੀਂ, ਸਾਡੇ ਵੱਸ ਵਿੱਚ ਕੁਝ ਨਹੀਂ। ਪਿਛਲੇ ਕੀਤੇ ਕਰਮਾਂ ਦੇ ਸੰਸਕਾਰਾਂ ਦਾ ਇਕੱਠ ਜੋ ਜੀਵ ਦੇ ਮਨ ਅੰਦਰ ਮੌਜੂਦ ਰਹਿੰਦਾ ਹੈ, ਇਹਨੂੰ ਮਿਟਾਇਆ ਨਹੀਂ ਜਾ ਸਕਦਾ। ਇੱਕੋ ਹੀ ਤਰੀਕਾ ਹੈ ਇਹਨੂੰ ਮਿਟਾਉਣ ਦਾ, ਇੱਕੋ ਹੀ ਤਰੀਕਾ ਇਹਨੂੰ ਖਤਮ ਕਰਨ ਦਾ, ਜੇ ਗੁਰੂ ਕਿਰਪਾ ਕਰਦੇ ਤਾਂ। ਉਂਝ ਨਹੀਂ ਖਤਮ ਹੁੰਦਾ ਜੀ। ਜਪਦਿਆਂ ਜਪਦਿਆਂ ਹੌਲੀ ਹੌਲੀ ਗੁਰਬਾਣੀ ਕਹਿੰਦੀ ਰੰਗ ਚੜ੍ਹ ਜਾਂਦਾ ਹੈ ਇਹਦੇ ਵਿੱਚ, ਇੱਕ ਸੱਤੈ ਨਾਮ ਵਿੱਚ। ਇਹ ਆਪਣਾ ਆਪ ਜਣਾ ਦਿੰਦਾ, ਵਿਖਾ ਦਿੰਦਾ, ਰੰਗ ਲਾਗਤ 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 ਹੈ। ਫਿਰ ਜਿਹਨੂੰ ਲੱਗ ਜਾਂਦਾ ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵੱਡ ਭਾਗਾ। ਮੈਲਾ ਕਤੇ ਨ ਹੋਵਈ ਨਾ ਲਾਗੈ ਦਾਗਾ। ਇਹ ਨਾ ਤੇ ਮੈਲਾ ਹੁੰਦਾ ਤੇ ਨਾ ਇਹਨੂੰ ਦਾਗ ਲੱਗਦਾ, ਨਾ ਇਹ ਉਤਰਦਾ ਹੈ। ਰਾਮ ਰੰਗ ਕਦੇ ਉਤਰ ਨਾ ਜਾਏ, ਕਦੇ ਵੀ ਨਹੀਂ ਉਤਰਦਾ ਜੀ। ਸਤਿਗੁਰਾਂ ਰਹਿਮਤ ਕੀਤੀ ਵੀ ਇਹ ਮਿਟ ਸਕਦਾ ਹੈ।
ਕਿਵੇਂ ਜੀ? ਆਪਾਂ ਕੈਸ ਪੌੜੀ 'ਚ ਤਾਂ ਦੱਸਿਆ ਨਹੀਂ, ਦੱਸਿਆ ਸਤਿਗੁਰਾਂ ਰਹਾਉ ਦੇ ਬੰਦ ਵਿੱਚ ਕਹਿਣ ਲੱਗੇ, ਗੁਰ ਪ੍ਰਸਾਦੀ ਉਬਰੇ ਸੱਚਾ ਨਾਮ ਸਮਾਲ। ਗੁਰੂ ਦੀ ਕਿਰਪਾ ਨਾਲ ਜਿਨ੍ਹਾਂ ਸੱਚੇ ਨਾਮ ਦੀ ਸੰਭਾਲ ਕੀਤੀ, ਜਿਨ੍ਹਾਂ ਸੱਚ ਦਾ ਚਿੰਤਨ ਕੀਤਾ, ਜਿਹੜੇ ਸੱਚੇ ਵਿੱਚ ਜੁੜ ਗਏ, ਜਿਨ੍ਹਾਂ ਨੇ ਸੱਚ ਦੀ ਆਰਾਧਨਾ ਕੀਤੀ, ਜਿਨ੍ਹਾਂ ਨੇ ਮਾਲਕ ਦਾ ਪੱਲਾ ਫੜ ਲਿਆ, ਜਿਹੜੇ ਉਹਦੇ ਲੜ ਲੱਗ ਗਏ, ਉਹਨਾਂ ਦੇ ਜੀਵਨ ਦਾ ਉਧਾਰ ਹੋ ਗਿਆ ਜੀ। ਦੌਰ ਜਿਹੜਾ ਕਲਯੁਗ ਦਾ ਬੜਾ ਭਿਆਨਕ ਹੈ ਜੀ। ਇਹਨੂੰ ਗੁਰਬਾਣੀ ਨੇ ਆਖਿਆ ਵੀ ਹਰ ਪਾਸਿਓਂ ਤੱਤੀਆਂ ਹਵਾਵਾਂ ਨੇ। ਕਲਯੁਗ ਤੱਤਾ ਹੈ ਜੀ, ਕਲ ਤਾਤੀ ਠੰਡਾ ਹਰ ਨਾਉ। ਜਦੋਂ ਕੋਈ ਸ਼ਰਧਾ ਭਾਵਨਾ ਲੈ ਕੇ ਆਵੇ ਗੁਰੂ ਘਰ, ਮਨ ਵਿੱਚ ਬੜਾ ਖੰਡਾ ਆਵੇ, ਥੋੜ੍ਹਾ ਸਮਾਂ ਆਪਣੇ ਮਾਲਕ ਦੇ ਸਾਹਮਣੇ ਬੈਠੇ ਆਪਣੇ ਦੁੱਖ ਸੁੱਖ ਕਿਸੇ ਨੂੰ ਨਾ ਸੁਣਾਇਓ ਜੀ। ਸਤਿਗੁਰਾਂ ਆਖਿਆ ਗੁਰੂ ਦੇ ਸਾਹਮਣੇ ਬਹਿ ਜਾਈ ਜਾਂ ਖਲੋ ਜੀ ਹੱਥ ਜੋੜ ਕੇ, ਖਲੋ ਸਕੇ ਠੀਕ, ਨਹੀਂ ਤੇ ਬਹਿ ਕੇ ਵੀ ਸੁਣਾ ਸਕਣਾ ਹੈ। ਇੱਥੋਂ ਤੱਕ ਵੀ ਪਹੁੰਚ ਨਾ ਬਣੇ, ਇਹ ਨਹੀਂ ਵੀ ਇਹਦਾ ਮਤਲਬ ਲੈਣਾ ਵੀ ਆਪਾਂ ਗੁਰੂ ਘਰ ਜਾਣਾ ਨਹੀਂ। ਕਿਤੇ ਆਪਾਂ ਗੁਰੂ ਘਰ ਨਾ ਆ ਸਕੀਏ, ਜਿੱਥੇ ਵੀ ਤੇਰੇ ਤੇ ਭਾਵੀ ਬਣੇ, ਜਿੱਥੇ ਵੀ ਤੂੰ ਆਪਣੇ ਆਪ ਨੂੰ ਦੁਖੀ ਮਹਿਸੂਸ ਕਰੇ, ਉੱਥੇ ਰੱਬ ਨੂੰ ਧਿਆਣਾ ਆਰੰਭ ਕਰਦੇ, ਮਨ ਟਿਕ ਜਾਏਗਾ, ਸ਼ਾਂਤੀ ਆ ਜਾਏਗੀ। ਨਹੀਂ ਧਿਆਣਾ ਆਉਂਦਾ, ਅੱਜ ਕੱਲ੍ਹ ਬੜੇ ਸਾਧਨ ਨੇ, ਕਿਸੇ ਸਪੀਕਰ ਵਿੱਚ, ਮੋਬਾਇਲ ਫੋਨ 'ਤੇ, ਟੀਵੀ ਵਿੱਚ ਬਾਣੀ ਲਾ ਕੇ ਹਾਜ਼ਰ ਨਾਜ਼ਰ ਗੁਰੂ ਨੂੰ ਮੰਨ ਕੇ ਵੀ ਹੈ ਹਜ਼ੂਰ ਹਾਜ਼ਰ ਅਰਦਾਸ, ਆਪ ਹਾਜ਼ਰ ਹੋ ਕੇ ਉਹਨੂੰ ਸਾਹਮਣੇ ਤੱਕ ਕੇ ਅਰਦਾਸ ਕਰੀ, ਗੁਰੂ ਟਿਕਾ ਦੇਗਾ। ਕਿਉਂ ਟਿਕਾ ਦਿੰਦਾ ਜੀ? ਕਲਯੁਗ ਤੱਤਾ ਤੇ ਬਾਬਾ ਕਹਿੰਦਾ ਠੰਡਾ ਹਰ ਨਾਉ, ਇਹ ਨਾਮ ਠੰਡਾ ਹੈ, ਇਹ ਨਾਮ ਤੈਨੂੰ ਬਚਾ ਸਕਦਾ ਹੈ। ਇਸੇ ਤਰ੍ਹਾਂ ਸਤਿਗੁਰਾਂ ਪਹਿਲੀ ਉਦਾਹਰਣ ਆਖੀ ਵੀ ਮਨ ਸੱਪ ਨੂੰ ਨਾਮ ਨਾਲ ਵਸ ਵਿੱਚ ਕਰ। ਦੂਜੀ ਉਦਾਹਰਣ ਸਤਿਗੁਰਾਂ ਆਖੀ ਤੇ ਮਗਰਮੱਛ ਬਣਿਆ ਬੈਠਾ ਹੈ, ਇਹਨੂੰ ਇੱਧਰ ਉੱਧਰ ਦੌੜਨ ਤੋਂ ਬਚਾ, ਰੋਕ ਇਹਨੂੰ ਨਾਮ ਦੇ ਨਾਲ, ਰੋਕ ਇਹਨੂੰ ਸੇਵਾ ਦੇ ਨਾਲ। ਪਰਮੇਸ਼ਰ ਦਿੱਤਾ ਬੰਨ੍ਹਣ ਦੇ ਅਰਥ ਹੀ ਇਹ ਨੇ ਵੀ ਨਾਮ ਦਾ ਬੰਨ ਲਾ ਦੇ ਸਾਰੇ ਪਾਸੇ ਆਪਣੇ ਅੰਦਰ, ਇਹ ਵਿਕਾਰ ਅੰਦਰ ਜਾਣ ਹੀ ਨਾ। ਹੁਣ ਮੀਂਹ ਦਾ ਮੌਸਮ ਆ ਗਿਆ, ਰੌਲਾ ਪੈ ਰਿਹਾ ਵੀ ਨਾਲੇ ਸਾਫ਼ ਨਹੀਂ, ਨਦੀਆਂ ਸਾਫ਼ ਨਹੀਂ, ਹੜ੍ਹ ਆਏਗਾ। ਸਾਡੇ ਅੰਦਰ ਆ ਰਿਹਾ ਜੀ, ਹਰ ਸਮੇਂ ਆਇਆ ਹੋਇਆ ਵਿਕਾਰਾਂ ਦਾ ਹੜ੍ਹ, ਖਚਾ ਖਚ ਭਰਿਆ ਪਿਆ ਅੱਜ ਦਾ ਮਨੁੱਖ ਕਾਮ ਨਾਲ, ਕ੍ਰੋਧ ਨਾਲ, ਹੰਕਾਰ ਨਾਲ, ਲੋਭ ਨਾਲ, ਮੋਹ ਨਾਲ।
ਇਹਨਾਂ ਤੋਂ ਬਚਣਾ ਹੈ ਤੇ ਰੱਬ ਦੇ ਨਾਮ ਦਾ ਬੰਨ ਆਪਣੇ ਹਿਰਦੇ ਵਿੱਚ ਲਾਣਾ ਪਏਗਾ। ਵਾਰ-ਵਾਰ ਪਰਮੇਸ਼ਰ ਦੇ ਨਾਮ ਨੂੰ ਧਿਆਣਾ ਪਏਗਾ, ਵਾਰ-ਵਾਰ ਪਰਮੇਸ਼ਰ ਦਾ ਚਿੰਤਨ ਕਰਨਾ ਪਏਗਾ। ਸਤਿਗੁਰ ਆਖਿਆ, ਕਿਉਂ ਨਹੀਂ ਚਿੰਤਨ ਕਰ ਰਿਹਾ ਏ? ਕਿਉਂਕਿ ਰੱਬ ਨੇ ਇਹਨੂੰ ਆਪ ਭਰਮ ਵਿੱਚ, ਭੁਲੇਖੇ ਵਿੱਚ ਪਾਇਆ। ਸਾਹਿਬ ਕਹਿਣ ਲੱਗੇ, ਹਉਮੈ ਬਿਖ ਪਾਏ ਜਗਤ ਉਪਾਇਆ, ਸ਼ਬਦ ਵਸੈ ਬਿਖ ਜਾਇ। ਜਰਾ ਜੋ ਨਾ ਸਕਈ ਸੱਚ ਰਹੈ ਲਿਵ ਲਾਇ। ਜੀਵਨ ਮੁਕਤ ਸੋ ਆਖੀਐ, ਜਿਸ ਵਿੱਚੋਂ ਹਉਮੈ ਜਾਇ। ਕਰਤਾਰ ਨੇ, ਉਸ ਪਰਮੇਸ਼ਰ ਨੇ, ਅਕਾਲ ਪੁਰਖ ਨੇ, ਪਰਮਾਤਮਾ ਨੇ ਜੀਵਾਂ ਦੇ ਅੰਦਰ ਹਉਮੈ ਦਾ ਜ਼ਹਿਰ ਪਾ ਦਿੱਤਾ ਹੈ। ਇਹਦੇ ਅੰਦਰ ਹਉਮੈ ਦਾ ਜ਼ਹਿਰ ਪਾ ਕੇ ਇਹਨੂੰ ਜਗਤ ਵਿੱਚ ਪੈਦਾ ਕਰ ਦਿੱਤਾ। ਹੁਣ ਜੇ ਤੇ ਇਕੱਲਾ ਹੰਕਾਰੀ ਰਹਿ ਗਿਆ, ਹੰਕਾਰੀ ਇਹਨੂੰ ਕਰਦੀ ਦੀ ਸ਼ੋਹਰਤ। ਇੱਕ ਲਿਖਾਰੀ ਕਵੀ ਅਦੀਬ ਬੜਾ ਸੋਹਣਾ ਕਹਿੰਦਾ, ਉਹ ਕਹਿੰਦਾ ਇਹਦੇ ਦੋ ਤਰੀਕੇ ਨੇ। ਮੈਂ ਪਹਿਲੋਂ ਵੀ ਕਈ ਵਾਰੀ ਸੁਣਾਇਆ ਵੀ ਇਹ ਦੋ ਤਰੀਕਿਆਂ ਨਾਲ ਵਾਰ ਕਰਦੀ ਸਾਡੇ ਤੇ। ਮਾਇਆ ਕੇ ਦੋ ਦਾਉ ਹੈ, ਕਰੇ ਦੋਏ ਜੁੱਤ ਮਾਰ, ਦੋਵੇਂ ਵਾਰੀ ਲੱਤ ਮਾਰਦੀ, ਜੁੱਤੀ ਮਾਰਦੀ। ਜਦੋਂ ਆਈ ਇਹਨੂੰ ਬਾਣੀ ਕਹਿੰਦੀ, ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੈ, ਮੌਤ ਚੇਤੇ ਨਹੀਂ ਆ ਰਹੀ। ਝੱਲਾ ਹੋਇਆ ਮਾਇਆ ਦੇ ਨਸ਼ੇ ਵਿੱਚ। ਉਹ ਕਹਿੰਦਾ, ਮਾਇਆ ਕੇ ਦੋ ਦਾਉ ਹੈ, ਕਰੇ ਦੋਏ ਜੁੱਤ ਮਾਰ, ਆਏ ਤਉ ਬਉਰਾਏ ਨਰ, ਜਾਏ ਕਰੇ ਖੁਆਰ। ਝੱਲਾ ਹੋ ਗਿਆ ਜੀ, ਜਦੋਂ ਕੋਈ ਕੁਰਸੀ ਮਿਲ ਗਈ, ਤਾਕਤ ਮਿਲ ਗਈ, ਧਨ ਆ ਗਿਆ ਜਾਂ ਕਾਰੋਬਾਰ ਸੈੱਟ ਹੋ ਗਿਆ, ਹੰਕਾਰ ਆ ਗਿਆ ਵੀ ਆਪਾਂ ਨਹੀਂ ਪਰਵਾਹ ਕਰਦੇ ਕਿਸੇ ਦੀ, ਆਪਾਂ ਬੰਦੇ ਨੂੰ ਬੰਦਾ ਪਛਾਣਨਾ ਹੀ ਨਹੀਂ। ਇਹ ਆਈ ਸੀ ਮਾਇਆ, ਬੜੀ ਆਕੜ ਆ ਗਈ। ਕੋਈ MLA MP ਦੀਆਂ ਚੋਣਾਂ ਜਿੱਤਦਾ ਨਾ, ਤੇ ਭੀੜ ਲੱਗੀ ਰਹਿੰਦੀ ਫਿਰ ਉਹਦੇ ਘਰ ਵਿੱਚ, ਪਰ ਉਹ ਮਿਲਦਾ ਹੀ ਨਹੀਂ। ਜਿਨ੍ਹਾਂ ਜਿਤਾਇਆ ਸੀ ਉਹਨਾਂ ਦੇ ਮੱਥੇ ਵੀ ਨਾ ਲੱਗਾ। ਲੋਕ ਬੈਠੇ ਉਡੀਕ ਕਰਦੇ ਰਹੇ ਉਹਦੇ ਘਰ ਦੇ ਸਾਹਮਣੇ। ਉਹਨਾਂ ਆਖਿਆ, ਤੇਰੀ ਵੀ ਉਡੀਕ ਕਰਾਂਗੇ ਤੇ ਆਉਣ ਵਾਲੇ 5 ਸਾਲਾਂ ਦੀ ਵੀ ਕਰਾਂਗੇ, ਕੱਢਾਂਗੇ ਔਖੇ ਸੌਖੇ, ਜਵਾਬ ਦੇ ਦਿਆਂਗੇ 5 ਸਾਲਾਂ ਬਾਅਦ। ਫਿਰ 6-6 ਮਹੀਨੇ ਬਾਹਰ ਨਹੀਂ ਨਿਕਲਦੇ ਜਦੋਂ ਹਾਰ ਜਾਂਦੇ ਨੇ।
ਇਹ ਹਉਮੈ ਦਾ ਜ਼ਹਿਰ ਹੈ। ਤੇ ਮਾਲਕ ਨੇ ਆਖਿਆ, ਪਰਮੇਸ਼ਰ ਨੇ ਆਪ ਪਾਇਆ ਹੈ, ਜੀਵ ਨੂੰ ਪਾ ਕੇ ਜ਼ਹਿਰ ਸੰਸਾਰ ਤੇ ਘੱਲ ਦਿੱਤਾ, ਜਗਤ 'ਚ ਪੈਦਾ ਕਰ ਦਿੱਤਾ, ਇਹਦੇ ਤੋਂ ਬਚ ਨਹੀਂ ਸਕਦਾ। ਕਹਿੰਦਾ ਆਉਣ ਲੱਗਿਆਂ ਨੇ ਪਿੱਠ ਪਿੱਛੇ ਲੱਤ ਮਾਰੀ, ਆਕੜ ਗਿਆ, ਮੁੱਛਾਂ ਕਰ ਲਈਆਂ ਕੁੰਢੀਆਂ, ਚਾਲ ਮਸਤਾਨੀ ਹੋ ਗਈ। ਲੋਕ ਸਤਿ ਸ੍ਰੀ ਅਕਾਲ ਬੁਲਾਉਂਦੇ ਰਹੇ ਨੇ, ਵੇਖਿਆ ਹੀ ਨਹੀਂ ਕਿਸੇ ਵੱਲ, ਬੜੇ ਮਸਤ ਚਾਲ ਵਿੱਚ ਲੰਘ ਗਿਆ। ਜਿਹੜਾ ਹਾਦਸਾ ਕੱਲ੍ਹ ਵੀ ਮੈਂ ਜ਼ਿਕਰ ਕੀਤਾ ਸੀ ਵਾਪਰਿਆ ਸਮਾਗਮ ਦੇ ਵਿੱਚ, ਉਹਦੇ ਵਾਪਰਨ ਦਾ ਕਾਰਨ ਕੀ ਹੈ ਵੀ ਜਿਹੜਾ ਸੰਤ ਉੱਥੇ ਪ੍ਰਚਾਰ ਪ੍ਰਸਾਰ ਕਰ ਰਿਹਾ ਉਹਨੂੰ ਮਿਲਣ ਲਈ ਲੋਕ ਦੌੜੇ ਨੇ। ਦੁਨੀਆ ਦੀ ਵੱਡੀ ਭੀੜ ਸੀ, ਉਹਦੀ ਗੱਡੀ ਵੱਲ ਲੋਕ ਭੱਜੇ ਮਿਲਣ ਵਾਸਤੇ। ਜੋ ਭੀੜ ਦੇ ਜਾਣ ਤੋਂ ਬਾਅਦ ਜਾਂਦਾ ਤੇ ਹੋ ਸਕਦਾ ਬਚਾਅ ਹੋ ਜਾਂਦਾ, ਉਹ ਕਾਰਨ ਬਣ ਗਿਆ। ਕਿਉਂਕਿ ਰੱਬ ਜਦੋਂ ਕਾਰਨ ਕਰਦਾ, ਗੁਰਬਾਣੀ ਕਹਿੰਦੀ ਮੰਨ ਲੈਣਾ ਚਾਹੀਦਾ ਬਸ। ਕਾਰਨ ਕਰਤਾ ਜੋ ਕਰੇ ਸਿਰ ਧਰ ਮਨ ਕਰੇ ਸ਼ੁਕਰਾਨਾ, ਬਿੱਧ ਬਣਾ ਦਿੰਦਾ। ਉਹਨਾਂ ਜਾਣਾ ਸੀ, ਉਹਨਾਂ ਦੀ ਮੌਤ ਦਾ ਕਾਰਨ ਇਸੇ ਤਰ੍ਹਾਂ ਬਣਨਾ ਸੀ। ਲੋਕਾਂ ਨੂੰ ਉਪਦੇਸ਼ ਕੀਤਾ ਜਾ ਰਿਹਾ, ਪਰ ਉਹਨਾਂ ਨੂੰ ਮਿਲਣ ਤੋਂ ਕੰਨੀ ਕਤਰਾਈ ਜਾ ਰਹੀ, ਭੈ ਖਾ ਰਹੇ ਨੇ ਇਹ ਲੋਕ ਧਰਮ ਦੇ ਆਗੂ। ਮਹਾਂਪੁਰਸ਼ ਸੰਤ ਬਾਬਾ ਧੂਰੀ ਸਾਹਿਬ ਵਾਲਿਆਂ ਕੋਲ ਸੰਤ ਬਾਬਾ ਹਰਦੇਵ ਸਿੰਘ ਜੀ ਲੂਲੂ ਵਾਲੇ ਇਹ ਗਏ ਸਨ, ਇਹਨਾਂ ਦੇ ਨਾਲ ਗਨਮੈਨ ਹੁੰਦੇ ਸਨ। ਜਿਹੜਾ ਮਹਾਂਪੁਰਸ਼ਾਂ ਕੋਲ ਆਪਾਂ ਰਹੇ ਉਹ ਸੋਟੀ ਤੋਂ ਵੱਧ ਕੁਝ ਨਹੀਂ ਸੀ ਰੱਖਦੇ, ਉਹ ਵੀ ਉਦੋਂ ਰੱਖੀ ਜਦੋਂ ਤੁਰਿਆ ਨਹੀਂ ਸੀ ਜਾਂਦਾ। ਉਹਨਾਂ ਦਾ ਸੇਵਕ ਸੀ ਇੱਕ ਬਾਬਾ ਚੰਦ, ਅਸੀਂ ਕਹਿੰਦੇ ਸਾਂ, ਉਹ ਚੰਦ ਜੀ ਕਹਿੰਦੇ ਸਨ ਉਹਨੂੰ। ਕਹਿਣ ਲੱਗੇ ਚੰਦ ਇਹਨਾਂ ਨੂੰ ਭੇਟਾ ਦੇ ਦੇ, ਵਾਪਸ ਤੋਰ ਦੇ, ਕਿਹੜਾ ਇਹ ਪ੍ਰਚਾਰ ਕਰੇਗਾ ਜਿਹੜਾ ਆਪਣੀ ਸਵੈ ਰੱਖਿਆ ਨਹੀਂ ਕਰ ਸਕਦਾ, ਕੀਰਤਨ ਨਹੀਂ ਸੀ ਕਰਨ ਦਿੱਤਾ। ਇਹ ਗਨਮੈਨ ਲੈ ਕੇ ਲੋਕਾਂ ਨੂੰ ਡਰਾਉਣ ਆਇਆ ਜਾਂ ਧਰਮ ਦਾ ਪ੍ਰਚਾਰ ਕਰਨ ਆਇਆ? ਤੇ ਅੱਜ ਬੇਅੰਤ ਮਹਾਂਪੁਰਸ਼ ਜੀ ਨੇ ਉਹਨਾਂ ਨੇ ਆਪਣੇ ਬਚਾਅ ਲਈ ਰੱਖੇ ਹੋਏ ਨੇ। ਸਤਿਗੁਰਾਂ ਆਖਿਆ ਮੇਰਾ ਸਿੱਖ 1.25 ਲੱਖ ਨਾਲ ਇਕੱਲਾ ਹੀ ਟਕਰਾ ਜਾਂਦਾ ਹੈ, ਪਰ ਆਪਾਂ ਇਕੱਲਿਆਂ ਨੂੰ 10-10 ਗਨਮੈਨ ਚਾਹੀਦੇ ਨੇ ਆਪਣੀ ਰੱਖਿਆ ਵਾਸਤੇ। ਇਹ ਹੰਕਾਰ ਨੂੰ ਪੱਠੇ ਪਾਉਣ ਵਾਲੀ ਗੱਲ ਹੈ। ਜਿਹਨੂੰ ਗੁਰੂ 'ਤੇ ਵਿਸ਼ਵਾਸ ਹੀ ਨਹੀਂ ਵੀ ਮੇਰਾ ਗੁਰੂ ਮੇਰੀ ਰੱਖਿਆ ਕਰੇਗਾ ਜਾਂ ਨਹੀਂ, ਉਹ ਗੁਰੂ ਦਾ ਪ੍ਰਚਾਰ ਪ੍ਰਸਾਰ ਤੇ ਗੁਰੂ ਦੀ ਬਾਣੀ ਨੂੰ ਸੰਸਾਰ ਤੱਕ ਕਿਵੇਂ ਪਹੁੰਚਾਏਗਾ? ਕਿਉਂਕਿ ਇੱਥੇ ਤੇ ਜਿਸ ਮੌਤ ਤੋਂ ਰੱਖਿਆ ਕੀਤੀ ਜਾ ਰਹੀ ਹੈ, ਸਤਿਗੁਰ ਆਖੇ ਇਹਨੂੰ ਤੇ ਕਬੂਲ ਕਰਨਾ ਪੈਣਾ। ਪਹਿਲੋਂ ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ। ਪਰ ਅਸੀਂ ਇਹਦੇ ਤੋਂ ਬਚਣ ਲਈ ਆਪਣੇ ਆਲੇ ਦੁਆਲੇ ਭੀੜ ਲਾ ਲਈ ਉਹਨਾਂ ਲੋਕਾਂ ਦੀ ਜਿਹੜੀ ਸਿੱਖੀ ਬਾਰੇ ਜਾਣਦਾ ਹੀ ਨਹੀਂ ਕਿ ਸਾਡੀ ਰੱਖਿਆ ਕਰਨਗੇ, ਅੰਗ ਰੱਖਿਅਕ ਰੱਖ ਲਏ। ਗੁਰੂ 'ਤੇ ਵਿਸ਼ਵਾਸ ਹੀ ਨਹੀਂ ਵੀ ਗੁਰੂ ਇੱਕ ਪਾਸੇ ਲੋਕਾਂ ਨੂੰ ਸਟੇਜ 'ਤੇ ਬਹਿ ਕੇ ਸੁਣਾਉਣਾ ਹੈ ਵੀ ਤੇਰਾ ਰੱਖਿਅਕ ਗੁਰੂ ਹੈ, ਉਹ ਚਾਰੇ ਪਾਸੇ ਆਪਣੀਆਂ ਤਾਕਤਾਂ ਲਾ ਦਿੰਦਾ। ਬਾਣੀ ਕਹਿੰਦੀ ਚਤੁਰ ਦਿਸ਼ਾ ਕੀਨੋ ਬਲ ਆਪਣਾ ਸਿਰ ਉੱਪਰ ਕਰ ਧਾਰਿਓ, ਚਾਰੇ ਪਾਸੇ ਉਹ ਆਪਣੀਆਂ ਤਾਕਤਾਂ ਲਾ ਲੈਂਦਾ ਆਪਣੇ ਸਿੱਖ ਨੂੰ ਬਚਾਉਣ ਲਈ। ਪਰ ਸਾਨੂੰ ਵਿਸ਼ਵਾਸ ਨਾ ਆਇਆ।
ਉਹ ਅਦੀਬ ਕਹਿੰਦਾ, ਮਾਇਆ ਕਰਕੇ ਵਾਪਰਦਾ ਹੈ, ਹੰਕਾਰ ਕਰਕੇ ਵਾਪਰਦਾ ਹੈ। ਆਈ ਤੇ ਇਹਨੇ ਆਪਣੀ ਚਾਲ ਵੀ ਬਦਲ ਲਈ, ਹਾਵ ਭਾਵ ਬਦਲ ਲਏ, ਤਨ ਦੇ ਬਸਤਰ ਵਧੀਆ ਹੋ ਗਏ, ਚੰਗੀ ਜੁੱਤੀ ਪੈਰਾਂ 'ਚ ਪੈਣ ਲਈ, ਕਿਸੇ ਦੀ ਨਹੀਂ ਸੁਣਦਾ। ਪਰਮੇਸ਼ਰ ਨੇ ਆਖਿਆ ਵੀ ਹੁਣ ਇਹਨੂੰ ਟਿਕਾ ਦੇਣਾ ਚਾਹੀਦਾ। ਉਹਨੇ ਉਹ ਮਾਇਆ ਖਿੱਚ ਲਈ ਆਪਣੀ ਤਾਕਤ। ਉਹ ਕਵੀ ਕਹਿੰਦਾ, ਜਾਣ ਲੱਗਿਆ ਢਿੱਡ 'ਚ ਲੱਤ ਮਾਰ ਗਈ। ਆਏ ਤਉ ਬਉਰਾਏ ਨਰ, ਜਾਏ ਕਰੇ ਖੁਆਰ। ਢਿੱਡ 'ਚ ਮੁੱਕਾ ਵੱਜੇ ਨਾ ਛੋਟਾ ਜਿਹਾ, ਉੱਥੇ ਹੀ ਬਹਿ ਜਾਂਦਾ, ਫਿਰ ਉੱਠਿਆ ਨਹੀਂ ਜਾਂਦਾ। ਹੁਣ ਸ਼ੋਹਰਤਾਂ ਸਮਾਪਤ ਹੋ ਗਈਆਂ, ਵਿਅਕਤੀ ਉਹੀ ਸੀ, ਨੀਵਾਂ ਹੋ ਗਿਆ, ਬੈਠਾ ਰਿਹਾ ਉੱਥੇ। ਉਸ ਅਦੀਬ ਨੇ ਆਖਿਆ ਵੀ ਕਿਸੇ ਫਕੀਰ ਨੇ ਫਿਰ ਉਹਨੂੰ ਪੁੱਛਿਆ ਵੀ ਕੀ ਹੋਇਆ? ਕਹਿਣ ਲੱਗਾ ਵੀ ਮੈਂ ਆਪਣੇ ਆਪ ਤੇ ਮਾਣ ਕਰ ਬੈਠਾ ਸਾਂ, ਪਰ ਮੇਰੀ ਹਉਮੈ ਦਾ ਨਾਸ਼ ਕੀਤਾ ਮੇਰੇ ਪਰਮੇਸ਼ਰ ਨੇ, ਉਹਦਾ ਜਵਾਬ ਦਿੱਤਾ ਹੈ। ਅੱਜ ਮੈਨੂੰ ਰੱਬ ਦੇ ਘਰ ਵਿੱਚੋਂ ਲਾਠੀ ਪਈ ਹੈ, ਕਿਉਂਕਿ ਉਹਦੀ ਲਾਠੀ ਬੇਆਵਾਜ਼ ਹੈ। ਜਦੋਂ ਉਹ ਕਿਸੇ ਤੇ ਵਾਰ ਕਰਦਾ ਉਦੋਂ ਪਤਾ ਨਹੀਂ ਲੱਗਦਾ, ਦੁਨੀਆ ਦੇ ਵਾਰਾਂ ਦਾ ਤੇ ਪਤਾ ਲੱਗ ਜਾਂਦਾ। ਕਿਸੇ ਨੂੰ ਪੀੜਾ ਦਿਓਗੇ, ਉਸ ਪੀੜਾ ਦਾ ਜਵਾਬ ਤੁਹਾਨੂੰ ਰੱਬ ਦੇਵੇਗਾ। ਜੇ ਉਹਨੇ ਤੁਹਾਨੂੰ ਜਵਾਬ ਨਹੀਂ ਨਾ ਦਿੱਤਾ ਪਰਮੇਸ਼ਰ ਨੇ। ਸਰੀਰਕ ਪੀੜਾ ਦਿਓਗੇ, ਸਰੀਰ ਦਾ ਨਾਸ਼ ਹੋਏਗਾ। ਬੋਲਾਂ ਦੀ ਪੀੜਾ ਦਿਓਗੇ, ਇੱਕ ਦਿਨ ਉਸੇ ਤਰ੍ਹਾਂ ਤੁਹਾਨੂੰ ਕਿਤੇ ਨਾ ਕਿਤੇ ਆਪਣੇ ਆਪ ਨੂੰ ਨਿਮੋਝੂਣਾ ਹੋਣਾ ਪਏਗਾ, ਬੋਲ ਮੰਦੇ ਸੁਣਨੇ ਪੈਣਗੇ। ਜਿੰਨਾ ਕਿਸੇ ਦੀ ਬੁਰਾਈ ਨਹੀਂ ਸੋਚੋਗੇ, ਜਿੰਨਾ ਕਿਸੇ ਦੀ ਨਿੰਦਿਆ ਕਰੋਗੇ, ਉਹਦੀ ਚੜ੍ਹਦੀ ਕਲਾ ਹੋਵੇਗੀ। ਤਾਂ ਤੇ ਬਾਬਾ ਸਾਹਿਬ ਕਹਿੰਦੇ ਨੇ, ਨਿੰਦੋ ਨਿੰਦੋ ਲੋਕ ਮੋਕੋ ਨਿੰਦੋ। ਹੁਣ ਆਖਿਆ ਮੇਰੀ ਨਿੰਦਿਆ ਰੱਜ ਕੇ ਕਰੋ, ਕਿਉਂ? ਨਿੰਦਾ ਜਨ ਕੋ ਕਰੇ ਪਿਆਰੀ, ਨਿੰਦਾ ਪਾਪ ਨਿੰਦਾ ਮੈਂ ਤਾਰੀ। ਹੁਣ ਆਖਿਆ ਭਗਤ ਜੀ ਇਹ ਕੀ ਕਹਿ ਰਹੇ ਹੋ ਕਿ ਨਿੰਦਿਆ ਕਰੋ? ਕਹਿਣ ਲੱਗੇ ਹਾਂ, ਮੇਰਾ ਮਿੱਤਰ ਹੈ, ਮੇਰਾ ਦੋਸਤ ਹੈ, ਨਿੰਦਕ ਨਿੰਦਾ ਕਰੈ ਸੋ ਹਮਰਾ ਮੀਤ। ਕਹਿੰਦੇ ਸਾਡਾ ਤੇ ਚੇਤੀ ਉਹਦੇ ਨਾਲ ਜੁੜ ਜਾਂਦਾ। ਨਿੰਦਕ ਮਾਹੇ ਹਮਾਰਾ ਚੀਤ, ਵੀ ਹੋਰ ਕਰ ਸੱਜਣਾ। ਨਿੰਦਕ ਸੋਚ ਨਿੰਦਾ ਹੋ ਰਹਿ ਹਮਰੇ ਕੱਪੜੇ, ਨਿੰਦਕ ਧੋਵੈ, ਉਹ ਤੇ ਸਾਡੇ ਕੱਪੜੇ ਧੋ ਰਿਹਾ। ਨਿੰਦਕ ਨੂੰ ਬਾਣੀ ਨੇ ਆਖਿਆ ਵੀ ਇਹ ਦੋਵਾਂ ਲੋਕਾਂ ਵਿੱਚ ਆਪਣਾ ਮੂੰਹ ਕਾਲਾ ਕਰਾ ਲੈਂਦਾ। ਨਿੰਦਕ ਕਾ ਮੁਖ ਕਾਲਾ ਹੋਆ ਦੀਨ ਦੁਨੀਆ ਕੈ ਦਰਬਾਰ। ਹੁਣ ਸਤਿਗੁਰਾਂ ਜਿੱਥੇ ਹਉਮੈ ਪਾ ਕੇ ਜਗਤ ਵਿੱਚ ਭੇਜਿਆ ਸਾਨੂੰ, ਉੱਥੇ ਆਖਿਆ ਹਉਮੈ ਇਹ ਰੋਗ ਹੈ, ਪਰ ਹਉਮੈ ਦੀਰਘ ਰੋਗ ਹੈ, ਦਾਰੂ ਪੀ ਇਸ ਮਾਹੇ।
ਦਾਰੂ ਜੀ ਕਿਰਪਾ ਕਰੇ ਜੇ ਆਪਣੀ ਤਾਂ ਸਦ ਹੀ ਰਹੈ ਸਮਾਇ। ਇੱਥੇ ਵੀ ਸਤਿਗੁਰੂ ਕਹਿੰਦੇ ਨੇ, ਜਿਸ ਜੀਵ ਦੇ ਹਿਰਦੇ ਵਿੱਚ ਗੁਰੂ ਦਾ ਸ਼ਬਦ ਵਸ ਪੈਂਦਾ ਹੈ, ਹਉਮੈ ਬਿਖ ਪਾਏ ਜਗਤ ਉਪਾਇਆ, ਸ਼ਬਦ ਵਸੈ ਬਿਖ ਜਾਏ। ਸ਼ਬਦ ਵਸਣ ਦੇ ਨਾਲ ਮਾਇਆ ਦਾ ਜ਼ਹਿਰ, ਹਉਮੈ ਦਾ ਜ਼ਹਿਰ ਖਤਮ ਹੋ ਜਾਂਦਾ। ਜਰਾ ਜੋਹ ਨਾ ਸਕਈ ਸੱਚ ਰਹੈ ਲਿਵ ਲਾਏ। ਫਿਰ ਉਹਦੇ ਤੇ ਰੱਬ ਕਿਰਪਾ ਕਰਦਾ ਹੈ, ਮਾਇਆ ਇਹਦੇ ਤੇ ਆਪਣਾ ਪ੍ਰਭਾਵ ਨਹੀਂ ਪਾਉਂਦੀ। ਤਾਂ ਤੇ ਭਗਤ ਸਾਹਿਬ ਕਹਿੰਦੇ ਨੇ, ਕਬੀਰ ਆਈ ਮੁੰਧੈ ਪੈ ਅਨਕ ਕਰੇ ਕਰ ਭੇਖ, ਹਮ ਰਾਖੇ ਗੁਰ ਆਪਣੇ ਉਨ ਕੀਨੋ ਆਦੇਸ਼। ਕਿਹੋ ਜਿਹਾ ਆਦੇਸ਼ ਕੀਤਾ ਜੀ? ਨਾਕੋਂ ਕਾਟੀ, ਕਾਨੋਂ ਕਾਟੀ, ਕਾਟ ਕੋਟ ਕੈ ਡਾਰੀ। ਕਹੋ ਕਬੀਰ ਸੰਤਨ ਕੀ ਬੈਰਨ, ਤੀਨ ਲੋਕ ਕੀ ਪਿਆਰੀ। ਜਿਹਦੇ ਤੇ ਰੱਬ ਨੇ ਕਿਰਪਾ ਕੀਤੀ, ਉਹਦਾ ਇਹ ਜ਼ਹਿਰ ਕੱਢ ਦਿੱਤਾ, ਮਾਇਆ ਦੇ ਪ੍ਰਭਾਵ ਤੋਂ ਬਚ ਗਿਆ। ਉਹ ਇੱਕ ਐਸੀ ਆਤਮਿਕ ਅਵਸਥਾ ਤੇ ਪਹੁੰਚਦਾ ਜਿਸ ਨੂੰ ਬੁਢੇਪਾ ਪੋਹ ਨਹੀਂ ਸਕਦਾ। ਫਿਰ ਉਹਨੇ ਆਖਿਆ, ਗੁਰਮੁਖ ਬੁੱਢੇ ਕਦੇ ਨਾਹੀ, ਜਿਹਦਾ ਅੰਤਰ ਸੁਰਤ ਗਿਆਨ ਜਰਾ ਜੋਹ ਨਾ ਸਕਈ, ਸੱਚ ਰਹੈ ਲਿਵ ਲਾਇ। ਜੀਵਨ ਮੁਕਤ ਸੋ ਆਖੀਐ ਜਿਸ ਵਿੱਚੋਂ ਹਉਮੈ ਜਾਏ। ਜਿਹਨੇ ਜਿਉਂਦੇ ਜੀ ਸਾਹਿਬ ਆਖਿਆ ਹਉਮੈ ਨੂੰ ਸਮਾਪਤ ਕਰ ਲਿਆ, ਉਹ ਵਿਅਕਤੀ ਜੀਵਨ ਮੁਕਤ ਹੋ ਗਿਆ। ਉਹਦੀ ਜ਼ਿੰਦਗੀ ਦੇ ਸਾਰੇ ਬੰਧਨ ਕੱਟੇ ਗਏ। ਉਹ ਸਦਾ ਕਾਇਮ ਰਹਿਣ ਵਾਲੇ ਪਰਮਾਤਮਾ ਨਾਲ ਆਪਣੀ ਸੁਰਤ ਜੋੜ ਲੈਂਦਾ ਹੈ। ਜਿਸ ਮਨੁੱਖ ਦੇ ਅੰਦਰੋਂ ਹਉਮੈ ਦੂਰ ਹੋ ਜਾਏ, ਉਸ ਦੀ ਬਾਬਤ ਕਹਿ ਸਕੀਦਾ ਵੀ ਉਹ ਸੰਸਾਰਕ ਜੀਵਨ ਜਿਉਂਦਿਆਂ ਹੀ ਮਾਇਆ ਦੇ ਬੰਧਨਾਂ ਤੋਂ ਆਜ਼ਾਦ ਹੈ। ਉਹਨੂੰ ਮਾਇਆ ਪੋਂਦੀ ਨਹੀਂ। ਉਹਨੂੰ ਬਾਣੀ ਨੇ ਆਖਿਆ, ਗੁਰਮੁਖ ਮਾਇਆ ਵਿੱਚ ਉਦਾਸੀ। ਗੁਰੂ ਰਹਿਮ ਕਰੇ, ਸਾਨੂੰ ਗੁਰੂ ਦੇ ਲੜ ਲੱਗ ਕੇ ਜ਼ਿੰਦਗੀ ਜਿਉਣ ਦੀ ਜਾਚ ਆਏ। ਅਸੀਂ ਨਾਮ ਜਪ ਕੇ, ਸੇਵਾ ਕਰਕੇ ਆਪਣੇ ਆਪ ਨੂੰ, ਆਪਣੇ ਪਰਿਵਾਰ ਨੂੰ, ਸਮਾਜ ਨੂੰ, ਸੰਸਾਰ ਨੂੰ ਇਸ ਕਲਯੁੱਗ ਦੀ ਭਿਆਨਕਤਾ ਤੋਂ ਬਚਾ ਸਕੀਏ, ਇਹਦੇ ਵਿੱਚ ਆਪਣਾ ਯੋਗਦਾਨ ਪਾ ਸਕੀਏ। ਇਹ ਤਾਂ ਹੋਵੇਗਾ ਜਦੋਂ ਅਸੀਂ ਆਪਣੇ ਪਰਿਵਾਰਵਾਦ ਤੋਂ ਉੱਪਰ ਉੱਠ ਕੇ ਉਸ ਮਾਲਕ ਦੇ ਸਾਜੇ ਪਰਿਵਾਰ ਸੰਸਾਰ ਦੇ ਵਿੱਚ, ਜਿਹੜਾ ਇਹ ਵੱਡਾ ਸੰਸਾਰ ਉਹਦਾ ਪਰਿਵਾਰ ਹੈ, ਉਹਦੇ ਇੱਕ ਮੈਂਬਰ ਬਣ ਕੇ ਸੰਸਾਰ ਦੀ, ਸਮਾਜ ਦੀ ਸੇਵਾ ਲਈ ਆਪਣਾ ਜੀਵਨ ਸਮਰਪਿਤ ਕਰਾਂਗੇ। ਫਿਰ ਉਹ ਮਾਲਕ ਸਾਡੇ ਤੇ ਉੱਠੇਗਾ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।